ਲਓ ਵੀ ਦੋਸਤੋ, ਆ ਕੰਪਨੀ ਦੇ ਵਿੱਚ ਨਵੀਆਂ ਗੱਡੀਆਂ ਦੀ delivery ਅੱਜ ਲੈਣ ਆਏ ਆ ਆਪਾਂ। ਭਾਰਤ ਬੈਂਜ ਗੱਡੀਆਂ ਦੋ, ਦੋਨਾਂ ਦੀ delivery ਲਵਾਂਗੇ ਤੇ ਆਏ ਆ delivery ਲੈਣ ਖੰਨੇ। ਠੀਕ ਹੈ, ਇਹ ਖੰਨੇ ਦੀ ਹੈ delivery ਤੇ ਲੈਣੇ ਆ delivery ਆਪਾਂ ਅੱਜ ਇਹਨਾਂ ਦੀ। ਓਕੇ ਕਰਦੇ ਆ। ਲਓ ਜੀ, ਇਹ ਸਾਡੇ
ਹੋ ਗਿਆ ਆਪਣੀ। ਮੈਂ ਤਾਂ ਫਿਰ
ਛੋਟੇ ਬਾਊ ਜੀ ਸਾਡੇ ਗੁੰਨੂ ਜੀ। ਇੱਕ ਫੋਨ।
ਚਮਚ ਹੈ।
ਹਾਂਜੀ ਹਾਂਜੀ।
ਮੈਂ ਮਿਠਾ ਮੂੰਹ ਆਪਣੇ ਆਪ ਦਾ। ਖੁਸ਼ ਹੋ। ਲਓ ਜੀ, ਜ਼ਿਆਦਾ ਨਹੀਂ ਖਾਊਂਗਾ। ਲਓ ਜੀ, ਆਪ ਕਰਾ ਲਓ।
ਲਓ ਵੀ ਸੱਜਣੋ, ਇਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਠੀਕ ਠਾਕ? ਆਪਾਂ ਅੱਜ delivery ਲਈ ਆ ਨਵੀਂ ਗੱਡੀ ਦੀ। ਇਹ ਹੈਗਾ, ਅਹ, ਮੈਂ ਤੁਹਾਨੂੰ ਸਾਰਾ ਵਿਸਤਾਰ ਚ ਫਿਰ ਸਮਝਾਉਂਗਾ। ਕੰਪਨੀ, ਆਪਾਂ ਇਹ ਕੰਪਨੀ ਦੇ ਵਿੱਚ ਪਹਿਲਾਂ ਚਾਰ ਪੰਜ ਸਾਲ ਤੋਂ ਸੀਗੇ। ਕੰਪਨੀ ਦੂਸਰੀ ਮਤਲਬ change ਕੀਤੀ ਆ ਉਹਨਾਂ ਨੇ, ਘੋੜੇ ਕਢਾਏ ਸੀ ਕੰਪਨੀ ਤੋਂ, ਆਫਰ ਆਈ ਦੁਬਾਰਾ ਤੇ ਆਪਾਂ ਆਏ। ਤੇ ਆਪਾਂ ਇੱਕ ਵਾਰੀ ਮੈਂ ਤੁਹਾਨੂੰ ਦੱਸਾਂ, ਠੀਕ ਹੈ, ਨਵੀਂ ਗੱਡੀ ਆ, ਇਹ ਸਮਾਨ ਆ ਇਹਦੇ ਵਿੱਚ ਜਿਹੜਾ ਮਿਲਦਾ ਆਪਾਂ ਨੂੰ, ਜੋ ਵੀ ਹੈ ਆਪਾਂ ਬਾਅਦ ਚੈੱਕ ਕਰਾਂਗੇ ਕਿਆ ਕੁਛ ਹੈ। ਵੈਸੇ ਦੇਖ ਲਿਆ, ਇੱਕ ਰੋਡ ਆ ਛੋਟੀ ਤੇ ਉਧਰੋਂ ਗੱਡੀ ਸਟਾਰਟ। ਉਹ ਸਾਡੇ ਛੋਟੇ ਬਾਊ ਜੀ ਹੈ ਤੇ ਮਤਲਬ ਮੇਨ ਬਾਊ ਜੀ ਦੇ ਬੇਟੇ ਆ ਉਹ। ਤੇ ਉਹ ਹੋ ਗਈ ਸਟਾਰਟ। ਵਾਹ ਸੱਚੇ ਪਾਤਸ਼ਾਹ। ਓਕੇ, ਤੇ ਆਪਾਂ ਹੁਣ ਇਹਨੂੰ ਕਰਦੇ ਹਾਂ ਸਟਾਰਟ ਵਾਹਿਗੁਰੂ ਦਾ ਨਾਮ ਲੈ ਕੇ। ਚਾਬੀ ਲਾਤੀ ਆ। ਓਕੇ, ਤੇ ਕਰਦੇ ਹਾਂ ਸਟਾਰਟ। ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਵਿਸ਼ਵਕਰਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਸਟਾਰਟਿੰਗ ਹੋ ਗਈ ਆ, ਹਨਾ। ਇੰਡੀਕੇਟਰ ਚੈੱਕ ਕਰ ਲਈਏ ਉਧਰ ਲਾ ਕੇ, ਇੱਧਰਲਾ ਵੀ ਕਰ ਲਈਏ ਚੈੱਕ। ਕੰਟਰੋਲਰ
ਵਿਦੇਸ਼ੀ।
ਵਿਦੇਸ਼ੀ, ਹਾਂ ਇਹ ਵਿਦੇਸ਼ੀ ਹੈ। ਚੈੱਕ ਕਰ ਲਈ ਇੱਕ ਵਾਰੀ। ਤੇ ਏਸੀ ਦੇ ਵਿੱਚ ਗੈਸ ਵਗੈਰਾ ਹੈ? ਹਾਂ, ਗੈਸ ਹੈ ਬਈ, ਕੂਲਿੰਗ ਕਰਦਾ ਪੂਰੀ। ਤੇ ਚਾਰੇ ਇੰਡੀਕੇਟਰ ਉਹ ਹੀਟਰ ਵੀ ਆ। ਠੀਕ ਹੈ, ਅੱਜ ਨਵੀਂ ਆਪਾਂ ਨਵਾਂ ਟਰੱਕ ਲਿਆ ਬਈ, ਕੰਪਨੀ ਨੇ ਲਈ ਹੈ ਗੱਡੀ। ਚਲੋ ਕਹਿੰਦੇ ਨੇ ਹੁੰਦੇ ਮਾਲਕ ਜਿੱਥੇ ਰੱਖੇ ਉੱਥੇ ਰਾਜ਼ੀ ਰਹਿਣਾ ਚਾਹੀਦਾ। ਕੰਪਨੀ ਉਹ ਵੀ ਬਹੁਤ ਵਧੀਆ ਸੀ ਪਹਿਲਾਂ ਵਾਲੀ ਅਤੇ ਹੁਣ ਵੀ ਬਹੁਤ ਵਧੀਆ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਚੱਕਰ ਨਹੀਂ। ਤੇ ਆਪਾਂ ਚੱਲਦੇ ਆ, ਨਵੀਂ ਗੱਡੀ ਹੈ। ਤੇ ਉਹ ਸਾਡੇ ਮੈਨੇਜਰ ਸਾਹਿਬ, ਤੇ ਉਹ ਸਾਡੇ ਮੈਨੇਜਰ ਸਾਹਿਬ ਹੈ ਜੀ, ਠੀਕ ਹੈ, ਪਾਂਡੇ ਜੀ, ਤੇ ਨਾਲ ਉਹਨਾਂ ਦੇ ਡਰਾਈਵਰ। ਹਾਂ, ਓਕੇ ਕਰਤਾ ਤੇ ਕਰਦੇ ਆ ਤਿਆਰੀ ਕਰਦੇ ਆ। ਠੀਕ ਹੈ ਜੀ। ਠੀਕ ਹੈ। ਹਾਂ ਜੋਨੀ, ਕਿਦਾਂ? ਠੀਕ ਹੈ, ਓਕੇ ਆ। ਚਲੋ ਤੇ ਲੈ ਕਰਦੇ ਆ ਇਹਨੂੰ ਹੁਣ ਤੋਰਦੇ ਆ, ਆ ਤੋਰਾਂਗੇ ਗੱਡੀ ਨੂੰ, ਤੇਲ ਤੂਲ ਪਵਾਉਣਾ ਹੈ ਕਿਉਂਕਿ ਤੇਲ ਵੀ ਘੱਟ ਹੀ ਆ। ਫਿਰ ਕਰਦੇ ਆ ਅੱਗੇ ਲੈ ਕੇ ਜਾਣ ਦੀ ਤਿਆਰੀ। ਮਿਲਦਾ ਤੁਹਾਨੂੰ ਹੁਣ ਥੋੜੀ ਦੇਰ ਤੱਕ ਤੋਰ ਕੇ। ਵਾਹ ਸੱਚੇ ਪਾਤਸ਼ਾਹ, ਕਿਰਪਾ ਕਰ। ਲਓ ਜੀ, ਠੀਕ ਹੈ ਜੀ, ਓਕੇ ਓਕੇ ਸਰ, ਠੀਕ ਹੈ। ਲਓ ਜੀ, ਇਹ ਸਾਰਾ ਸਟਾਫ ਤੇ ਆਪਾਂ ਚੱਲੀਏ। ਠੀਕ ਹੈ। ਤੇ ਹੋਰ ਜੀ ਬਾਈ ਜੀ, ਕੀ ਹਾਲ ਹੈ ਜੀ? ਤੇ ਲਓ ਵੀ ਚੱਲਦੇ ਆ ਹੁਣ, ਕਰ ਲਈ ਆ ਤਿਆਰੀ ਚੱਲਣ ਦੀ। ਹਾਂ, ਨਿਕਲਦੇ ਆ ਵੀ ਗੇਟ ਤੇ ਫਿਰ।
ਵਿਮਨਸ ਹੈਲਥ ਤੇ ਮੈਟਰਨਿਟੀ ਲਈ ਪੂਰੀ ਕੇਅਰ ਮਿਲਦੀ ਹੈ।
ਲਓ ਜੀ, ਇਹ ਆਪਾਂ ਏਜੰਸੀ ਦੇ ਵਿੱਚੋਂ ਚੱਲੇ ਆ, ਇਹ ਖੜੀਆਂ ਭਾਰਤ ਬੈਂਜ਼ਾਂ ਤੇ ਚੱਲਦੇ ਆ ਫਿਰ।
ਇਨਫਰਟੀਲਿਟੀ ਟ੍ਰੀਟਮੈਂਟ।
ਹਸਪੀਟਲ ਆਫੀਸ਼ੀਅਲੀ ਤੌਰ ਤੇ ਸੀ ਜੀ ਐਚ ਐਸ ਨਾਲ ਇੰਪੈਨਲਡ ਹੈ। ਇਸ ਦੇ ਨਾਲ ਹੀ ਇੱਥੇ ਬੈਨੀਫਿਟਸ ਅਤੇ ਫੈਸਿਲਿਟੀਜ਼ ਵੀ ਅਵੇਲੇਬਲ ਹਨ।
ਇਹਨਾਂ ਨੂੰ ਪੇਪਰ ਇੱਕ ਦੇਣਾ ਆ delivery ਵਾਲਾ। ਆ ਲਓ ਭਾਜੀ।
When it's about trust, think V C S Group. V C S Group brings you residential, commercial and industrial.
ਆ ਕਿਲੋਮੀਟਰ ਹੈਗਾ ਆ ਅਠਾਈ zero ਸੱਤ।
V C S Group. Secure, dreams assured.
ਹੂੰ ਘੰਟੇ ਕੱਢੀਏ।
सबके घर जलना है, इसलिए घर ले आओ टाटा एस प्रो रेंज।
ऐसा क्या स्पेशल है इसमें?
ਹਾਰਸ ਸਤੱਤਰ ਹਾਰਸ ਜੀ, ਸਤੱਤਰ ਹਾਰਸ।
मतलब ज्यादा चलेगी, कम खर्चेगी और स्टार्टिंग प्राइस सिर्फ तीन लाख सड़सठ हजार से शुरू। पेट्रोल हो, बाई फ्यूल हो या इलेक्ट्रिक वेरिएंट, सब उपलब्ध है।
ਓਕੇ ਜੀ।
और इस त्योहार
ਕੁਛ ਹੈਗਾ ਪੇਪਰ ਵਗੈਰਾ ਰੱਖਣ ਨੂੰ? ਕੁਛ ਏਦਾਂ ਹੀ ਕਰ ਦੂੰ।
अश्योर्ड
ਲੈ ਵੀ ਸਾਈਨ ਕਰਕੇ ਦੇ ਦਈਏ ਇੱਕ ਮਿੰਟ, ਚੱਲਦੇ ਆ ਫਿਰ।
आज ही अपनी नई टाटा इंश्योरेंस रहेगा।
Rewari.
ਲਓ ਵੀ ਦੋਸਤੋ, ਤੁਹਾਨੂੰ ਵੈਸੇ ਕਾਫੀ ਨਿਰਾਸ਼ਾ ਹੋਣੀ ਆ ਵੀ ਇੰਨੇ ਦਿਨ ਤੋਂ ਵਲੌਗ ਨਹੀਂ ਪਾ ਰਿਹਾ ਤਾ। ਅਸਲ ਦੇ ਵਿੱਚ ਥੋੜਾ ਜਿਹਾ ਕਿ ਉਧਰ ਕੰਮ ਘਟ ਗਿਆ ਸੀਗਾ ਤੇ ਉਧਰ ਮੌਸਮ ਖਰਾਬ ਹੋ ਗਿਆ ਸੀ, ਇੱਧਰੋਂ ਫੋਨ ਆਉਂਦੇ ਸੀ ਕਾਫੀ ਆਪਾਂ ਨੂੰ ਕੰਪਨੀ ਵੱਲੋਂ। ਤੇ ਇਹ ਥੋੜਾ ਜਿਹਾ ਕਿ ਨੇੜੇ ਪੈਂਦਾ, ਹੋਰ ਕੁਝ ਨਹੀਂ ਗੱਲਬਾਤ। ਆਪਣੇ ਮਤਲਬ ਰੋਪੜ ਆਪਾਂ ਰਹਿੰਦੇ ਆ, ਘਰ ਤੋਂ ਥੋੜਾ ਜਿਹਾ ਕਿ ਨੇੜੇ ਪੈ ਜਾਂਦਾ ਕੰਪਨੀ, ਇਹ ਕੰਪਨੀ।
ਠੀਕ ਹੈ ਬਾਈ, ਮੁਬਾਰਕਾਂ, ਵਧਾਈਆਂ ਜੀ।
ਓਕੇ ਜੀ, ਵਧਾਈਆਂ ਜੀ। ਉਹ ਹੈਗਾ ਮੈਨੇਜਰ ਸਾਡਾ, ਮੈਨੇਜਰ ਸਾਡਾ ਹੈਗਾ, ਮਿਲੂਗਾ ਸਰ, ਆਪ ਕਾਰ ਲੈ ਕੇ ਆਊਗਾ ਪਿੱਛੇ।
ਹਾਂ, ਕਿੱਥੇ ਆ? ਕਾਰ ਚ?
ਹਾਂ, ਮਿਲਦਾ, ਉਹ ਮਿਲੂਗਾ ਤੁਹਾਨੂੰ। ਤੇ ਠੀਕ ਹੈ ਜੀ, ਓਕੇ।
ਓਕੇ ਬਾਈ।
ਤੇ ਹਾਂ, ਠੀਕ ਹੈ ਜੀ, ਮੁਬਾਰਕਾਂ। ਤੇ ਇਹਨਾਂ ਦੀ ਵਿਚਾਰਿਆਂ ਨੂੰ ਹੁੰਦਾ, ਚਲੋ ਸਾਰਿਆਂ ਨੂੰ ਹੁੰਦਾ ਹੀ ਹੈ ਮੁਬਾਰਕਾਂ ਹਨਾ, ਖੁਸ਼ੀ ਦਾ ਕੰਮ ਆ। ਤੇ ਬਹੁਤ ਵਧੀਆ, ਮਾਲਕ ਇਹ ਖੁਸ਼ੀਆਂ ਸਭ ਨੂੰ ਦਵੇ। ਤੇ ਆਪਾਂ ਲੈ ਕੇ ਆਏ ਆ। ਤੇ ਉਹ ਮੈਂ ਗੱਲ ਕਰਦਾ ਸੀਗਾ ਵੀ ਥੋੜੀ ਜਿਹੀ ਹਨਾ ਹੋਣੀ ਆ ਤੁਹਾਨੂੰ ਸਾਰਿਆਂ ਨੂੰ ਵੀ ਯਾਰ ਕਿਉਂ ਪਹਿਲਾਂ ਵਲੌਗ ਨਹੀਂ ਪਾਏ ਜਾਂ ਇਦਾਂ ਹਨਾ। ਬਟ ਉਹ ਚੱਕਰ ਇਹ ਹੋ ਗਿਆ ਸੀ, ਮੈਨੂੰ ਥੋੜਾ ਜਿਹਾ ਕਿ ਦੂਰ ਪੈਂਦਾ ਸੀਗਾ ਉਧਰ ਕੰਮ। ਉਧਰ ਬਹੁਤ ਵਧੀਆ, ਠੀਕ ਹੈ, ਕੰਮ ਨਹੀਂ ਮਾੜਾ, ਕੰਮ ਬਹੁਤ ਵਧੀਆ ਸੀਗਾ, ਉਦਾਂ ਦੇ ਕੰਮ ਇੱਧਰ। ਪਰ ਗੱਲ ਇਹ ਹੋ ਗਈ ਵੀ ਥੋੜਾ ਜਿਹਾ ਉਧਰ ਦੂਰ ਪੈਂਦਾ ਸੀ ਆਪਾਂ ਨੂੰ, ਤੇ ਮੈਂ ਤਾਂ ਕਰਕੇ ਥੋੜਾ ਜਿਹਾ ਕਿ ਜਿੱਦਾਂ ਹੁਣ ਸਵੇਰੇ ਘਰ ਨੂੰ ਆ ਗਏ, ਘਰ ਤੋਂ ਚੱਲਣਾ, ਚੱਲ ਕੇ ਘਰ ਤੋਂ ਜਾਣਾ, ਤੇ ਉਹ ਮਤਲਬ ਸ਼ਾਮ ਹੀ ਹੋ ਜਾਂਦੀ ਸੀ ਪਹੁੰਚਦੇ ਪਹੁੰਚਦੇ, ਰਾਤ ਹੋ ਜਾਂਦੀ ਸੀ। ਤੇ ਹੁਣ ਇੱਧਰ ਐ ਵੀ ਥੋੜਾ ਜਿਹਾ ਕਿ ਨੇੜੇ ਆ, ਹੋਰ ਕੁਝ ਨਹੀਂ ਆ। ਬਾਕੀ ਮਾਲਕ ਜਿੱਥੇ ਚਾਹਵੇ ਕਹਿੰਦੇ ਉੱਥੇ ਰਹਿਣਾ ਪੈਂਦਾ ਹਨਾ। ਆਪਾਂ ਇੱਧਰ ਆ ਗਏ ਆ, ਇੱਧਰ ਵੀ ਆਪਣਾ ਬਹੁਤ ਹੀ ਪਿਆਰ ਹੈ ਕਾਫੀ ਟਾਈਮ ਤੋਂ ਮਾਲਕਾਂ ਨਾਲ, ਬਾਊ ਜੀ ਨਾਲ, ਤੇ ਬਹੁਤ ਵਧੀਆ ਸੀਗਾ। ਇਹਨਾਂ ਨੇ ਕਿਹਾ ਵੀ ਗੱਡੀਆਂ ਆਪਾਂ ਲੈ ਰਹੇ ਹਾਂ, ਤੁਸੀਂ ਆ ਜਾਓ, ਤੇ ਆਪਾਂ ਆ ਗਏ। ਤੇ ਹੁਣ ਨਵੇਂ ਘੋੜੇ ਕਢਾਏ। ਇੰਨੇ ਦਿਨ ਤੋਂ ਘਰੇ ਸੀਗਾ ਮੈਂ, ਇਸ ਕਰਕੇ ਕੋਈ ਵਲੌਗ ਵੀ ਨਹੀਂ ਪਾਇਆ। ਥੋੜੇ ਜਿਹੇ ਆਪਣਾ ਘਰ ਦੇ ਕੰਮ ਸੀਗੇ, ਉਹਦੇ ਕਰਕੇ ਮੈਂ ਕੋਈ ਵਲੌਗ ਨਹੀਂ ਪਾਇਆ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੇ ਇਕੱਠੇ ਹੀ ਹੁਣ ਪਾਵਾਂਗੇ। ਸਰਪ੍ਰਾਈਜ਼ ਇਹੀ ਸੀ ਤੁਹਾਨੂੰ। ਮੈਂ ਪਹਿਲਾਂ ਦੀ ਜਿਹੜੀ ਵੀਡੀਓ ਤੁਸੀਂ ਮੈਂ ਪਾਈ ਉਹਦੇ ਤੇ ਪਾਇਆ ਸੀਗਾ ਵੀ ਮੈਂ ਤੁਹਾਨੂੰ ਥੋੜੇ ਟਾਈਮ ਸਰਪ੍ਰਾਈਜ਼ ਦਊਂਗਾ, ਤੇ ਉਹ ਸਰਪ੍ਰਾਈਜ਼ ਇਹੀ ਸੀਗਾ ਵੀ ਆਪਾਂ company change ਕੀਤੀ ਆ, ਪੁਰਾਣੀ ਕੰਪਨੀ ਦੇ ਵਿੱਚ ਆਏ ਆ ਤੇ ਕੰਪਨੀ ਚ ਆ ਗਏ। ਹੁਣ ਇਸ ਕੰਪਨੀ ਦੇ ਵਿੱਚੋਂ ਗੱਡੀਆਂ ਨਵੀਆਂ ਆਣੀ ਸੀ, ਆਪਾਂ ਹੁਣ ਨਵੀਂ ਗੱਡੀ ਤੇ ਆਏ ਆ ਹਨਾ। ਤੇ ਠੀਕ ਹੈ, ਵਧੀਆ। ਬਾਕੀ ਹੁਣ ਤੇਲ ਘੱਟ ਆ ਚ ਤੇਲ ਪਵਾਉਣੇ ਆ, ਪਵਾਉਣੇ ਆ ਤੇਲ, ਫਿਰ ਅੱਗੇ ਚੱਲਦੇ ਆ ਪੰਪ ਤੇ। ਲਓ ਵੀ ਪੰਪ ਆ ਗਿਆ, ਪੰਪ ਤੇ ਪਾਈਏ ਤੇਲ। ਕਰਦੇ ਆ ਜਿੰਨਾ ਕੁ ਤੇਲ ਮਿਲਿਆ ਕੰਪਨੀ ਵੱਲੋਂ ਫਿਰ।
ਲਓ ਵੀ, ਵੀਹ ਲੀਟਰ ਤੇਲ ਕੰਪਨੀ ਵੱਲੋਂ। ਇਹ ਆਂਦੀ ਹੈ ਸਲਿੱਪ ਉਹਦੀ, ਇਹ ਕੰਪਨੀ ਵੱਲੋਂ ਦਿੱਤਾ ਤੁਹਾਨੂੰ ਪ੍ਰਬਲ ਮੋਟਰਸ। ਵੀਹ ਲੀਟਰ ਆਪਾਂ ਨੂੰ ਤੇਲ ਕੰਪਨੀ ਦਾ ਮਿਲਿਆ। ਉਸ ਤੋਂ ਬਾਅਦ ਤਾਂ ਫਿਰ ਆਪਣੇ ਹੀ ਪਾਉਣਾ ਹੈ ਨਾ। ਤੇ ਨਾਲ ਉਹ ਦੂਜਾ ਘੋੜਾ, ਹਾਂ ਜੋਨੀ, ਇਹ ਹੈ ਗੁੰਨੂ ਬਾਈ। ਠੀਕ ਹੈ, ਕਰਦੇ ਆ ਫਿਰ। ਹੋ ਗਿਆ ਜੀ। ਲਓ ਜੀ, ਵੀਹ ਲੀਟਰ ਪਾ ਲਿਆ, ਕਰਦੇ ਆ ਬੰਦ ਇਹਨੂੰ। ਲਓ ਵੀ, ਪਵਾ ਲਿਆ ਡੀਜ਼ਲ ਤੇ ਚੱਲੀਏ ਫਿਰ। ਓਕੇ, ਥੋੜਾ ਥੋੜਾ ਸ਼ੀਸ਼ਾ ਸਾਫ ਸ਼ੀਸ਼ਾ ਸਾਫ ਕਰ ਲਈਏ ਥੋੜਾ। ਆ ਹੈ ਨਹੀਂ ਉਹਦੇ ਮੱਲਾ ਦੀ ਕੁਛ। ਹਾਂ, ਪਾਣੀ ਵਾਲੇ ਨਾਲੇ ਕਰ ਲੈਂਦੇ ਆ। ਚਲੋ ਜੀ, ਚੱਲਦੇ ਆ ਫਿਰ ਤੇਲ ਪਵਾ ਕੇ ਆਪਣੇ ਕੰਪਨੀ 'ਚ। ਠੀਕ ਹੈ, ਇਹ ਆ ਨਵਾਂ ਦੂਆ ਘੋੜਾ ਜਾ ਰਿਹਾ ਬਈ, ਇਹ ਆਪਣੇ ਵਾਲਾ। ਚੱਲਦੇ ਆ ਫਿਰ ਹੁਣ। ਲਓ ਵੀ ਸੱਜਣੋ, ਆਪਾਂ ਗੋਬਿੰਦਗੜ੍ਹ ਤੋਂ ਸਰਹੰਦ ਵਾਲੇ ਰੋਡ ਤੇ ਆ, ਖੰਨੇ ਤੋਂ ਜਿਹੜਾ ਆਂਦਾ ਆ। ਜਾਮ ਬਹੁਤ ਲੱਗ ਗਿਆ ਅਤੇ ਜਾਮ ਹਨਾ, ਇੱਧਰ ਵੀ ਗੱਡੀਆਂ, ਉਹ ਇੱਕ ਉਹ ਤਾਂ ਚਲੋ ਇੱਧਰ ਖੜੀ ਆ, ਆ ਇੱਧਰ ਗੱਡੀਆਂ ਦੇਖੋ ਕਿੰਨੀਆਂ ਖੜੀਆਂ ਜੰਮਲ ਚ। ਇਹ ਰੋਡ ਆ, ਮੇਨ ਰੋਡ ਤੇ ਜਾਮ ਦੇ ਵਿੱਚ ਫਸੇ ਹੋਏ ਆ। ਆਪਾਂ ਜਾਣਾ ਆਪਣੇ ਸਰਹੰਦ ਪਲਾਂਟ ਤੇ, ਤੇ ਉਧਰ ਵੀ ਗੱਡੀਆਂ ਖੜੀਆਂ ਏ ਸਾਰੀ। ਤੇ ਹੁਣ ਥੋੜੀ ਥੋੜੀ ਪਤਾ ਨਹੀਂ ਕੀ ਚੱਕਰ ਆ, ਅੱਗੇ ਦੇਖਦੇ ਆ ਕਿਆ ਸਿਸਟਮ ਹੋ ਗਿਆ। ਇੱਕ ਤਾਂ ਅੱਗੇ ਪੰਗਾ ਇਹ ਆ, ਪੁਲੀ ਪੈਂਦੀ ਆ ਇੱਕ ਜਿਹੜੀ ਅ ਸਰਹੰਦ ਨਹਿਰ ਵਾਲੀ ਤੇ ਪੱਕੀ ਨਹਿਰ ਆ, ਉਹਦੇ ਤੇ ਪੁਲ ਪੈਂਦੇ ਆ ਦੋ, ਉਹ ਪੁਲੀ ਤੇ ਜਾਮ ਲੱਗਦਾ ਵੈਸੇ ਜ਼ਿਆਦਾਤਰ। ਹੁਣ ਦੇਖਦੇ ਆ ਕੀ ਚੱਕਰ ਕੀ ਆ, ਕਾਹਦਾ ਜਾਮ ਆ ਇਹ। ਸਾਨੂੰ ਕਾਫੀ ਟਾਈਮ ਹੋ ਗਿਆ ਨਿਕਲਿਆ ਹੋਇਆ ਨੂੰ ਏਜੰਸੀ ਤੋਂ ਲੈ ਕੇ ਗੱਡੀਆਂ ਨੂੰ, ਤੇ ਜਾਮ ਦੇ ਵਿੱਚ ਫਸੇ ਹੋਏ ਆ। ਦੇਖਦੇ ਆ ਕੀ ਬਣਦਾ ਅੱਗੇ, ਕੀ ਚੱਕਰ ਪਿਆ ਏ, ਕਿਆ ਕੁਝ ਹੋ ਗਿਆ। ਉੱਧਰ ਵੀ ਦੇਖੋ ਲਾਈਨ, ਉੱਧਰ ਵੀ ਗੱਡੀਆਂ ਜਾ ਰਹੀਆਂ ਤੇ ਇੱਧਰ ਵੀ ਗੱਡੀ ਬਹੁਤ ਜਾਂਦੀ ਆ। ਫਸੀਆਂ ਹੋਈਆਂ ਤਕਰੀਬਨ ਲਾਈਨ 'ਚ। ਦੇਖਦੇ ਆ ਕਿੱਦਾਂ ਕੀ ਬਣਦਾ ਹਨਾ। ਕਿੰਨੀਆਂ ਗੱਡੀਆਂ ਦੇਖੋ ਲਾਈਨ 'ਚ, ਡਬਲ ਡਬਲ ਲਾਈਨਾਂ, ਉੱਧਰ ਵੀ ਦੋ ਲਾਈਨਾਂ, ਸਰਵਿਸ ਰੋਡ ਆ ਉਹ, ਆਹ ਮੇਨ ਰੋਡ ਆ, ਇੱਧਰ ਤਾਂ ਤਿੰਨ ਲਾਈਨਾਂ ਹੈਗੀਆਂ ਜਿਹੜੀ ਚੱਲਦੀਆਂ ਹੈਨਾ। ਤੇ ਦੇਖਦੇ ਆ ਕੀ ਬਣਦਾ। ਕਿੰਨੀ ਲਾਈਨ ਉੱਧਰ ਵੀ ਪਿੱਛੇ ਤੱਕ ਇੱਧਰ।
ਪਿੱਛੇ ਆਪਣੇ ਦੂਆ ਘੋੜਾ ਬਣਾ ਰਿਹਾ ਨਾਲ। ਤੇ ਹੁਣ ਇਹ ਚੱਲਦੇ ਆ, ਦੇਖਦੇ ਆ ਪਤਾ ਨਹੀਂ ਕੀ ਹੋਇਆ। ਜਾਮ ਤੇ ਤਕਰੀਬਨ ਨਿਕਲ ਗਈ। ਉਹੀ ਚੱਕਰ ਆ, ਪੁਲੀ ਦਾ ਹੀ ਚੱਕਰ ਪਿਆ ਹੋਇਆ। ਜਿਹੜੀ ਪੁਲੀ ਆ ਨਾ, ਅੱਗੇ ਪੁਲ ਪੈਂਦਾ, ਮੈਂ ਤੁਹਾਨੂੰ ਦਿਖਾਣਾ ਆ, ਤੇ ਉਹਦਾ ਹੀ ਚੱਕਰ ਆ। ਆ ਭਰਾਵਾ, ਇਹ ਪਹਿਲਾਂ ਹੀ ਤੁਹਾਡੀ ਖਰਾਬ ਹੈ। ਇਹਨੂੰ ਟੋਚਨ ਪਾਇਆ ਹੋਇਆ ਇਹਨੂੰ ਇਹਨੂੰ ਛੋਟੇ ਹਾਥੀ ਨਾਲ। ਇਹ ਉਹਦੇ ਵਿੱਚ ਨੂੰ ਘਸਾਈ ਜਾ ਰਿਹਾ। ਮੈਨੂੰ ਲੱਗਦੀ ਇਹ ਕੋਈ ਕਾਂਡ ਨਾ ਕਰਾ ਲਵੇ। ਇਹ ਕਹਿੰਦਾ ਇਹ ਆਪਣਾ ਭਰਾਵਾ ਧਿਆਨ ਨਾਲ ਚੱਲ ਜਰਾ, ਪਹਿਲਾਂ ਹੀ ਤਾਂ ਉਹ ਖਰਾਬ ਆ। ਹਮ। ਗੁੰਨੂ ਭਾਈ ਆਪਣੇ। ਚਲੋ ਵੀ ਚਲੋ।
व्लॉग बाद में बनाना, पहले गाड़ी चलाओ।
ये साथ ही साथ चलता है। कहते ब्लॉग बाद में बनाना, पहले गाड़ी चलाओ। ए, ਚੱਲਦੇ ਆ ਬਾਈ। ਬਹੁਤ ਜਾਮ ਆ ਬਾਈ, ਬਹੁਤ ਜਾਮ ਆ। ਲਓ ਵੀ ਆਪਾਂ ਆਹ ਇਹ ਪੁਲੀ ਜਿਹੜੀ ਨਦੀ ਦੀ ਆਉਂਦੀ ਆ, ਨਹਿਰ ਦਾ ਪੁਲ ਆ ਇਹ। ਤੇ ਆਹ ਦੇਖੋ, ਆਹ ਪੁਲ ਕਰਕੇ ਜਾਮ ਲੱਗਦਾ। ਇੱਕ ਤਾਂ ਇਹਦੇ ਪਰ ਨਾ ਆਹ ਬ੍ਰੇਕਰ ਜੇ ਬੜੇ ਤਕੜੇ ਬਣਾਏ ਹੋਏ ਹੁੰਦੇ ਆ, ਮਤਲਬ ਇੱਥੇ ਆ ਕੇ ਗੱਡੀ ਝਟਕਾ ਖਾਂਦੀ ਆ, ਹਨਾ, ਚੱਕਰ ਇਹ ਆ। ਤੇ ਇੱਕ ਇਹ ਸਿੰਗਲ ਪੁਲ ਹੋ ਜਾਂਦਾ ਨਾ ਇਹ, ਉਹ ਵਿੱਚ ਵਾਲਾ ਮੇਰੇ ਖਿਆਲ ਨਾਲ ਅਜੇ ਬਣ ਰਿਹਾ ਤਾਂ ਪਤਾ ਨਹੀਂ ਚਾਲੂ ਬਣਿਆ ਨਹੀਂ ਬਣਿਆ, ਪਤਾ ਨਹੀਂ ਹੁਣ ਕੀ ਹਿਸਾਬ ਆ। ਤੇ ਉਹਦੇ ਕਰਕੇ ਜ਼ਿਆਦਾ ਜਾਮ ਲੱਗਦਾ। ਇਹ ਸਿੰਗਲ ਪੁਲੀ ਜੀ ਆ ਜਾਂਦੀ ਹੈ, ਦੋ ਹੀ ਗੱਡੀਆਂ ਨਿਕਲਦੀਆਂ, ਤਾਂ ਹੁਣ ਗੱਡੀ ਸ਼ਾਮ ਨੂੰ ਜ਼ਿਆਦਾ ਹੋ ਜਾਂਦੀ ਆ, ਹਨਾ, ਬੜੀ ਗੱਡੀ। ਬਾਕੀ ਇੱਥੋਂ ਅਹ, ਛੁੱਟੀਆਂ ਹੁੰਦੀਆਂ ਸਾਰਿਆਂ ਨੂੰ, ਬੰਦੇ ਜਾਂਦੇ ਆ ਘਰ ਨੂੰ, ਉਹਦੇ ਕਰਕੇ ਨਾ ਤੇ ਚੱਕਰ ਬੜਾ ਪੈਂਦਾ, ਜਾਮ ਤਾਂ ਲੱਗਦਾ ਜ਼ਿਆਦਾ। ਹੁਣ ਆ ਵੀ ਇਹ ਇੰਨਾ ਆ ਦੇ ਕਾਰ ਵਾਲੇ ਦੀ ਗਲਤ ਦੇਖ, ਫਿਰ ਇਹਨੇ ਕਹਿਣਾ ਨਾ ਮੈਨੂੰ ਵੀ ਬਾਈ ਤੁਸੀਂ ਆਹ ਕੰਮ ਕਰਤਾ ਹੈ, ਮੇਰੀ ਠੋਕਤੀ ਬਾਈ ਕਾਰ ਹੈ। ਆਹ ਬੰਦਾ ਯਾਰ ਮੋਹਰੇ ਨੂੰ ਲੈ ਕੇ ਆਉਂਦੇ ਆ। ਚਲੋ ਮਸੀਂ ਨਿਕਲੇ ਆ ਜਾਮ ਚੋਂ। ਆ ਦੇ ਆ ਇੱਥੇ ਆ ਗਏ ਨਾ, ਆ ਜਿਹੜੇ ਬ੍ਰੇਕਰ ਜਿਆਦੇ ਕਿੱਡੇ ਕਿੱਡੇ, ਇਹਦੇ ਕਰਕੇ ਗੱਡੀਆਂ ਹੌਲੀ ਹੁੰਦੀਆਂ ਉਰੇ, ਬਸ ਜਾਮ ਉਸੇ ਚੀਜ਼ ਦਾ ਲੱਗਦਾ।
ਤੇ ਚਲੋ ਮਿਲਦੇ ਆ ਤੁਹਾਨੂੰ ਆਪਾਂ ਆਪਣੇ ਸਰਹੰਦ ਵਾਲੇ ਪਲਾਂਟ ਤੇ। ਲਓ ਵੀ ਸੱਜਣੋ, ਇਹ ਆ ਪਲਾਂਟ ਆਪਣਾ ਸਰਹੰਦ ਵਾਲਾ। ਮੈਂ ਤੁਹਾਨੂੰ ਦਿਨ ਦੇ ਵਿੱਚ ਹੁਣ ਦਿਨ ਦਾ ਵਲੌਗ ਬਣਾ ਕੇ ਦਿਖਾਵਾਂਗੇ ਆਪਾਂ ਇਹਦਾ ਸਰਕਲ। ਤੇ ਹੁਣ ਆਪਾਂ ਪਹੁੰਚ ਗਏ ਆ ਆਪਣਾ, ਠੀਕ ਹੈ, ਸਰਹੰਦ ਵਾਲੇ ਪਲਾਂਟ 'ਚ। ਮਿਲਦੇ ਆ ਤੁਹਾਨੂੰ ਫੇਰ ਰੁੱਕ ਕੇ ਥੋੜਾ। ਲਓ ਵੀ ਸੱਜਣੋ, ਇਹ ਪਲਾਂਟ ਆਪਣਾ ਹੈਗਾ ਆ ਸਰਹੰਦ ਵਾਲਾ। ਇੱਥੇ ਹੋਰ ਵੀ ਆ ਗੱਡੀਆਂ ਖੜੀਆਂ, ਉਹ ਬਲਕਰ ਗੱਡੀਆਂ, ਟੈਂਕੀਆਂ ਉਹ ਖੜੀਆਂ ਇੱਧਰ ਹਨਾ, ਕਾਫੀ ਗੱਡੀ ਖੜੀ ਆ। ਪਲਾਂਟ ਬੜਾ ਇਹ। ਤੇ ਆਪਾਂ ਆਪਣੇ ਵਾਲਾ ਲਾਤਾ ਇੱਥੇ ਝੋਟਾ, ਠੀਕ ਆ ਨਾ, ਤੇ ਹੁਣ ਲੱਗ ਗਿਆ ਇੱਥੇ। ਤੇ ਅੱਜ ਕੁਛ ਖਾਸ ਨਹੀਂ, ਮੈਂ ਤੁਹਾਨੂੰ ਹੁਣ ਸਾਰੀ ਗੱਲ ਜਿਹੜੀ ਹੈ ਵਿਸਤਾਰ ਚ ਅਗਲੇ ਵਲੌਗ 'ਚ ਸਾਰਾ ਦੱਸੂਗਾ, ਕਿੱਦਾਂ ਕਿਵੇਂ ਸਿਸਟਮ ਕਿਆ ਕੁਛ ਹੈਗਾ ਸੀ ਹਨਾ, ਤੇ ਆਪਾਂ ਕਿਉਂ ਇੱਧਰ ਆ ਗਏ, ਕਿਆ ਚੱਕਰ ਸੀ, ਕਿਆ ਗੱਲਬਾਤ ਆ। ਕੋਈ ਦਿੱਕਤ ਨਹੀਂ। ਇਹ ਵਲੌਗ ਕਿਉਂ ਨਹੀਂ ਪਾਏ ਇੰਨੇ ਦਿਨਾਂ ਤੋਂ ਹਨਾ, ਤੇ ਉਹ ਅਗਲੇ ਵਲੌਗ 'ਚ ਮੈਂ ਤੁਹਾਨੂੰ ਜ਼ਰੂਰ ਦੱਸੂਗਾ। ਇੱਕ ਮੈਂ ਦੱਸ ਦਿੰਦਾ ਵੀ ਜਿਹੜਾ ਸਰਪ੍ਰਾਈਜ਼ ਸੀ ਉਹ ਇਹੀ ਸੀਗਾ ਸਰਪ੍ਰਾਈਜ਼ ਵੀ ਆਪਾਂ ਨੂੰ ਆਪਾਂ ਨਿਊ ਗੱਡੀ ਤੇ ਆਏ ਆ ਹਨਾ, ਤੇ ਪਹੁੰਚ ਗਏ ਆ। ਬਾਕੀ ਤੁਸੀਂ ਆਪਣੀ ਰਾਏ ਦੱਸਿਓ, ਤੁਹਾਨੂੰ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ ਸਾਰਾ, ਠੀਕ ਹੈ। ਤੇ ਹੁਣ ਆਪਾਂ ਖੜ੍ਹ ਗਏ ਹਾਂ ਇੱਥੇ, ਖੜ੍ਹੇ ਹਾਂ, ਅੱਜ ਰੈਸਟ ਕਰਾਂਗੇ। ਕੱਲ੍ਹ ਤੋਂ ਫਿਰ ਇਹਦੇ ਵਿੱਚ ਅੰਦਰ ਇਹਦਾ ਸੈਟਅਪ ਆਪਾਂ ਨੇ ਕਿੱਦਾਂ ਕਿੱਦਾਂ ਕਿਆ ਕਿਆ ਲਵਾਉਣਾ ਆ, ਕਿਹੜੇ ਕੰਮ ਕਰਾਉਣੇ, ਕੱਲ੍ਹ ਸਵੇਰ ਤੋਂ ਤੁਹਾਨੂੰ ਰੂਟੀਨ ਦੱਸਾਂਗੇ, ਠੀਕ ਹੈ। ਮਿਲਦੇ ਹਾਂ ਕੱਲ੍ਹ ਨਵੇਂ ਵਲੌਗ 'ਚ, ਨਵਾਂ ਦਿਨ ਦੇ ਨਵੇਂ ਵਲੌਗ ਆਉਂਦੇ ਰਹਿਣਗੇ ਹੁਣ ਡੇਲੀ ਬੇਸ। ਤੇ ਮਿਲਦੇ ਹਾਂ ਫਿਰ, okay bye, okay good night.